ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਜੀ, ਸਾਲ ਭਰ ਪਿਆਜ਼ਾਂ ਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂਗੇ ਤੇ ਖਰਾਬ ਹੋਣ ਤੋਂ ਕਿਵੇਂ ਆਪਾਂ ਬਚਾ ਕੇ ਰੱਖ ਸਕਦੇ ਹਾਂ ਪਿਆਜ਼ਾਂ ਨੂੰ। ਜਿਵੇਂ ਕਿ ਆਪਾਂ ਇਕੱਠੇ ਪਿਆਜ਼ ਲੈ ਲੈਂਦੇ ਹਾਂ ਤਾਂ ਖਰਾਬ ਹੋ ਜਾਂਦੇ ਆ ਉਹ ਇਕੱਠੇ ਪਏ ਪਏ ਕਈ ਵਾਰ। ਜਿਵੇਂ ਸਸਤਾ ਰੇਟ ਹੁੰਦਾ ਤਾਂ ਆਪਾਂ ਇਕੱਠੇ ਖਰੀਦ ਕੇ ਰੱਖ ਲੈਂਦੇ ਹਾਂ ਪਿਆਜ਼, ਤਾਂ ਉਹ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੇ ਆ। ਤੇ ਅੱਜ ਆਪਾਂ ਤੁਹਾਨੂੰ ਇਹੀ ਤਰੀਕਾ, ਸਹੀ ਤਰੀਕਾ ਦੱਸਾਂਗੇ ਕਿਵੇਂ ਆਪਾਂ ਪਿਆਜ਼ਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਸਾਲ ਭਰ ਖਰਾਬ ਹੋਣ ਤੋਂ ਬਚਾ ਕੇ ਰੱਖਣ ਦਾ। ਤੇ ਵੀਡੀਓ ਨਾਲ ਬਣੇ ਰਹੋ ਜੀ ਐਂਡ ਤੱਕ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਹੁਣ ਕਰਦੇ ਆਪਾਂ ਵੀਡੀਓ ਸ਼ੁਰੂ ਜੀ। ਤੇ ਇਹ ਆਪਾਂ ਲੈਤੇ ਹੋਏ ਆ ਜੀ ਪਿਆਜ਼। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਇਹੀ ਤਰੀਕਾ ਇਹ ਆਪਾਂ ਦੱਸਦੇ ਹਾਂ ਵੀ ਕਿਹੜੇ ਪਿਆਜ਼ ਤੁਸੀਂ ਖਰੀਦਣੇ ਆ, ਕਿਹੜੇ ਨਹੀਂ ਖਰੀਦਣੇ। ਤੇ ਇਹ ਵੇਖੋ ਜੀ, ਦੋ ਤਰ੍ਹਾਂ ਦੇ ਪਿਆਜ਼ ਆਪਾਂ ਨੇ ਲੈਤੇ ਹੋਏ ਆ। ਇੱਕ ਇਹ ਮੋਟੇ ਪਿਆਜ਼ ਹੈਗੇ ਲਾਲ ਵਾਲੇ ਵਧੀਆ ਵਾਲੇ, ਤੇ ਇੱਕ ਇਹ ਜਿਹੜੇ ਥੋੜੇ ਸਸਤੇ ਪਿਆਜ਼ ਆ ਜਾਂਦੇ ਹੈਗੇ ਇਹ ਹੈਗੇ। ਇਹਨਾਂ ਵਿੱਚ ਜਿਵੇਂ ਇਹ ਦੋ ਉਹ ਹੁੰਦੇ ਆ ਨਾ, ਇਹ ਜਿਵੇਂ ਆਹ ਤਾਂ ਬਿਲਕੁਲ ਪਲੇਨ ਹੈਗਾ, ਇੱਕ ਡੰਡੀ ਵਾਲਾ ਹੀ ਹੈ ਇਹ ਪਿਆਜ਼, ਤੇ ਇਹ ਵਧੀਆ ਵਾਲੇ ਪਿਆਜ਼ ਹੈਗੇ। ਤੇ ਆਹ ਥੋੜੇ ਜਿਹੇ ਸਸਤੇ ਰੇਟ ਮਿਲ ਜਾਂਦੇ ਹੁੰਦੇ ਹੈਗੇ, ਕਈ ਵਾਰ ਵਿਕਣੇ ਆ ਜਾਂਦੇ, ਆਪਾਂ ਸਸਤੇ ਲੈ ਲੈਂਦੇ ਆ। ਤੇ ਇਹ ਇਸ ਤਰੀਕੇ ਦੇ ਪਿਆਜ਼ ਹੈਗੇ। ਤੇ ਆਪਾਂ ਆਹ ਪਿਆਜ਼ ਨਹੀਂ ਖਰੀਦਣੇ ਹੈਗੇ ਜੀ, ਤੇ ਨਾ ਹੀ ਆਪਾਂ ਚਿੱਟੇ ਪਿਆਜ਼ ਖਰੀਦਣੇ। ਇੱਕ ਜਿਹੜੇ ਚਿੱਟੇ ਪਿਆਜ਼ ਹੁੰਦੇ ਆ ਉਹ ਵੀ ਬਹੁਤ ਜ਼ਿਆਦਾ ਜਲਦੀ ਖਰਾਬ ਹੋ ਜਾਂਦੇ ਹੈਗੇ। ਤੇ ਆਪਾਂ ਨੇ ਆਹੀ ਪਿਆਜ਼ ਲੈਣੇ ਹੈਗੇ ਹੈਗੇ। ਤੇ ਆਪਾਂ ਪਿਆਜ਼ ਲੈਣ ਵੇਲੇ ਇਹ ਵੀ ਗੱਲ ਦਾ ਧਿਆਨ ਰੱਖਣਾ, ਪਿਆਜ਼ ਸੁੱਕੇ ਹੋਣੇ ਚਾਹੀਦੇ ਆ ਜੀ। ਤੇ ਪਿਆਜ਼ ਬਿਲਕੁਲ ਆਪਾਂ ਸੁੱਕੇ ਵੇਖ ਕੇ ਖਰੀਦਣੇ ਆ ਜੀ। ਤੇ ਕਈ ਵਾਰ ਸਲਾਬੀ ਜੇ ਵਾਲੇ ਪਿਆਜ਼ ਹੁੰਦੇ ਆ ਉਹ ਨਹੀਂ ਖਰੀਦਣੇ ਹੈਗੇ, ਉਹ ਜਲਦੀ ਖਰਾਬ ਹੋ ਜਾਂਦੇ ਆ। ਤੇ ਇਹ ਜਿਵੇਂ ਇਸ ਤਰ੍ਹਾਂ ਦੇ ਹੈਗੇ, ਇਸ ਤਰ੍ਹਾਂ ਦੇ ਪਿਆਜ਼ ਆਪਾਂ ਨੇ ਖਰੀਦਣੇ ਹੈਗੇ ਤੇ ਬਹੁਤ ਵਧੀਆ ਪਿਆਜ਼ ਆ ਇਹ। ਤੇ ਇਹ ਆਪਾਂ ਲੈਤੀ ਜੀ ਬੋਰੀ, ਜਿਵੇਂ ਕਿ ਆਲੂ ਵਗੈਰਾ ਮਿਲਦੇ ਆਪਾਂ ਨੂੰ ਜਾਂ ਪਿਆਜ਼ਾਂ ਵਾਲੀ ਬੋਰੀ, ਜਦੋਂ ਆਪਾਂ ਬੰਦ ਬੋਰੀ ਲੈਂਦੇ ਆ ਪਿਆਜ਼ ਤਾਂ ਇਸ ਤਰੀਕੇ ਦੀ ਬੋਰੀ 'ਚ ਆਪਾਂ ਨੂੰ ਮਿਲ ਜਾਂਦੇ ਆ। ਇਸ ਤਰੀਕੇ ਦੀ ਬੋਰੀ ਚਾਹੀਦੀ ਆਪਾਂ ਨੂੰ, ਤੇ ਜਾਂ ਆਪਾਂ ਨੂੰ ਅਖਬਾਰ ਚਾਹੀਦਾ। ਜੇ ਬੋਰੀ ਹੈ ਨਹੀਂ ਕਿ ਤਾਂ ਅਖਬਾਰ ਲੈ ਲੈਣਾ ਤੁਸੀਂ। ਤੇ ਅਖਬਾਰ ਨੂੰ ਆਪਾਂ ਦੂਰਾ ਰੱਖਣਾ ਜੀ। ਇਹ ਵੇਖੋ, ਕਹਿਰਾ ਨਹੀਂ ਆਪਾਂ ਨੇ ਵਿਛਾਉਣਾ ਹੈਗਾ ਜਿੱਥੇ ਪਿਆਜ਼ ਰੱਖਣੇ ਆਪਾਂ ਨੇ, ਦੂਰਾ ਕਰ ਲੈਣਾ ਇਹਨੂੰ ਆਪਾਂ ਨੇ। ਤੇ ਦੂਰੇ ਦੇ ਉੱਪਰ ਹੀ ਆਪਾਂ ਰੱਖਾਂਗੇ ਪਿਆਜ਼। ਤੇ ਜੇਕਰ ਇਦਾਂ ਦੀ ਬੋਰੀ ਹੈਗੀ ਤਾਂ ਬੋਰੀ ਲੈ ਸਕਦੇ ਤੁਸੀਂ। ਤੇ ਹੁਣ ਆਪਾਂ ਪਿਆਜ਼ਾਂ ਨੂੰ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਵਿਛਾ ਦੇਣਾ ਕੱਲੇ ਕੱਲੇ ਕਰਕੇ। ਆਪਾਂ ਉੱਪਰ ਦੀ ਉੱਪਰ ਨਹੀਂ ਪਿਆਜ਼ ਰੱਖਣੇ ਹੈਗੇ, ਇਸ ਤਰੀਕੇ ਨਾਲ ਆਪਾਂ ਰੱਖਾਂਗੇ ਪਿਆਜ਼। ਇਸ ਤਰੀਕੇ ਨਾਲ ਆਪਾਂ ਨੇ ਪਿਆਜ਼ ਫੈਲਾ ਲੈਣੇ ਆ ਜੀ ਕੱਲੇ ਕੱਲੇ ਕਰਕੇ। ਤੇ ਇਹ ਤੇ ਇਹ ਜਿਹੜੀ ਆਪਾਂ ਬੋਰੀ ਜਾਂ ਅਖਬਾਰ ਵਿਛਾਏ ਜੀ, ਇਹ ਜ਼ਰੂਰੀ ਆਪਾਂ ਨੂੰ ਹੇਠਾਂ ਵਿਛਾਉਣੇ। ਤੇ ਕਿਉਂਕਿ ਜੇ ਆਪਾਂ ਸਿੱਧਾ ਆਪਾਂ ਇਹਨਾਂ ਨੂੰ ਫਰਸ਼ ਤੇ ਖਿਲਾਰ ਦਾਂਗੇ ਆਪਾਂ ਪਿਆਜ਼ਾਂ ਨੂੰ, ਤਾਂ ਇਹ ਸਲਾਬੀ ਫੜ ਜਾਂਦੇ, ਸਲਾਬੀ ਦੇ ਕਾਰਨ ਇਹ ਖਰਾਬ ਹੋ ਜਾਂਦੇ ਆ। ਤੇ ਇਸ ਕਰਕੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹੀ ਰੱਖਣਾਗਾ, ਸਲਾਬੀ ਤੋਂ ਬਚਾ ਕੇ ਰੱਖਣਾਗਾ। ਕਈ ਵਾਰ ਬਹੁਤ ਸਲਾਬ ਆ ਜਾਂਦੀ ਹੈ ਆਪਣੇ ਫਰਸ਼ਾਂ 'ਚ, ਤੇ ਜਿਹਦੇ ਕਾਰਨ ਪਿਆਜ਼ ਖਰਾਬ ਹੋ ਜਾਂਦੇ ਆ। ਜਦੋਂ ਆਪਾਂ ਸਸਤੇ ਪਿਆਜ਼ ਹੁੰਦੇ ਤਾਂ ਇਕੱਠੇ ਲੈ ਕੇ ਰੱਖ ਲੈਂਦੇ ਆ ਤੇ ਉਹ ਫਿਰ ਖਰਾਬ ਹੋ ਜਾਂਦੇ ਆ। ਤੇ ਬਾਕੀ ਦੂਜੀ ਗੱਲ ਇਹ ਹੈ ਜੀ, ਜਿਵੇਂ ਕਿ ਇਹ ਪਿਆਜ਼ ਆਪਾਂ ਨੇ ਰੱਖੇ ਆ, ਤਾਂ ਇਸ ਤਰੀਕੇ ਦੀ ਖਿੜਕੀ ਵਗੈਰਾ ਕੋਈ ਹੋਣੀ ਚਾਹੀਦੀ ਹੈਗੀ ਬਾਰੀ, ਜਿੱਥੋਂ ਦੀ ਹਵਾ ਪੈਂਦੀ ਰਵੇ ਪਿਆਜ਼ਾਂ ਨੂੰ, ਤੇ ਹਵਾ ਪੈਣੀ ਜ਼ਰੂਰੀ ਹੈ ਜੀ ਪਿਆਜ਼ਾਂ ਨੂੰ। ਤੇ ਬਾਕੀ ਇੱਕ ਦੋ ਹਫ਼ਤੇ ਬਾਅਦ ਤੁਸੀਂ ਇਹ 'ਚ ਹੱਥ ਇੱਕ ਵਾਰ ਜ਼ਰੂਰ ਫੇਰ ਦੇਣਾ ਪਿਆਜ਼ਾਂ 'ਚ, ਪਿਆਜ਼ਾਂ ਨੂੰ ਹਿਲਾ ਦੇਣਾ ਗਾ ਵਿੱਚ ਦੀ ਹਫ਼ਤੇ ਕੁ ਬਾਅਦ, ਕਿਉਂਕਿ ਜੇ ਇਹਨਾਂ ਨੂੰ ਆਪਾਂ ਹਿਲਾਉਂਦੇ ਰਵਾਂਗੇ ਹਫ਼ਤੇ ਕੁ ਬਾਅਦ ਤਾਂ ਇਹ ਸਹੀ ਪਏ ਰਹਿਣਗੇ, ਬਿਲਕੁਲ ਠੀਕ ਰਹਿਣਗੇ, ਖਰਾਬ ਨਹੀਂ ਹੋਣਗੇ। ਤੇ ਬਾਕੀ ਜੇ ਕਈ ਵਾਰ ਇੱਕ ਅੱਧਾ ਪਿਆਜ਼ ਖਰਾਬ ਹੁੰਦਾ ਦਿਸਦਾ ਆਪਾਂ ਨੂੰ, ਤਾਂ ਉਹ ਆਪਾਂ ਨੇ ਕੱਢ ਦਿਆ ਕਰਨਾ ਗਾ ਨਾਲ ਦੀ ਨਾਲ, ਕਿਉਂਕਿ ਇੱਕ ਪਿਆਜ਼ ਵੀ ਖਰਾਬ ਹੋ ਜੇ ਤਾਂ ਉਹ ਨਾਲ ਲੱਗ ਲੱਗ ਕੇ ਦੂਸਰਾ ਨੂੰ ਵੀ ਖਰਾਬ ਕਰ ਦਿੰਦਾ ਗਾ। ਤੇ ਆਪਾਂ ਹਫ਼ਤੇ ਕੁ ਬਾਅਦ ਇਹਨਾਂ ਨੂੰ ਚੈੱਕ ਕਰ ਲੈਣਾ ਪਿਆਜ਼ਾਂ ਨੂੰ ਇੱਕ। ਤੇ ਇਹਨਾਂ ਨੂੰ ਆਪਣੇ ਬੰਦ ਕਮਰੇ 'ਚ ਨਹੀਂ ਰੱਖਣਾ ਹੈਗਾ, ਬਿਲਕੁਲ ਬੰਦ ਕਮਰੇ 'ਚ। ਤੇ ਬਾਕੀ ਤੁਸੀਂ ਪੱਖਾ ਵਗੈਰਾ ਛੱਡ ਦੇਣਾ ਥੋੜੇ ਦਿਨਾਂ ਬਾਅਦ ਵੀ, ਇੱਕ ਥੋੜਾ ਟਾਈਮ ਪੱਖਾ ਜ਼ਰੂਰ ਲਾ ਦਿਆ ਕਰਨਾ, ਇੱਕ ਅੱਧਾ ਘੰਟਾ ਪਿਆਜ਼ਾਂ ਨੂੰ। ਆਹੀ ਤਰੀਕਾ ਸੀਗਾ ਜੀ ਅੱਜ ਆਪਾਂ ਤੁਹਾਨੂੰ ਦੱਸਣਾ, ਪਿਆਜ਼ ਵੀ ਇਸ ਤਰੀਕੇ ਨਾਲ ਖਰਾਬ ਨਹੀਂ ਹੁੰਦੇ ਹੈਗੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਜੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਚੈਨਲ ਨੂੰ। ਤੇ ਵੀਡੀਓ ਵੇਖਣ ਲਈ ਜੀ ਧੰਨਵਾਦ, ਤੇ ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।